ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਹਨੂੰ ਸਾਡੀ ਵੀਡੀਓ ਚੰਗੀ ਲੱਗੇ, ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਕਮੈਂਟ ਵੀ ਜ਼ਰੂਰ ਕਰਕੇ ਦੱਸਿਓ। ਹਾਂਜੀ, ਇਹਨਾਂ ਦੇ ਫੈਨ ਸਿੱਖੋ ਹੁਣ ਇਹਨਾਂ ਕੋਲੋਂ ਕਿ ਕਿੱਦਾਂ ਆਪਣੇ ਦਾਦਿਆਂ ਨੂੰ ਪੋਤਿਆਂ ਕੋਲੋਂ ਕਢਵਾਈਦਾ ਵਾ। ਇਸੇ ਕਰਕੇ ਤੇ ਬੱਚੇ ਵੱਡੇ ਕਰੀਦੇ ਆ ਕਿ ਬਾਅਦ 'ਚ ਬੁੱਢੇ ਬਾਰੇ ਉਹਨਾਂ ਨੂੰ ਕੁੱਟਣ। ਐਡਾ ਲੱਲੂ ਆ ਨਾ, ਮੈਂ ਨਹੀਂ ਵੇਖਿਆ ਕਦੀ ਕੋਈ ਐਡਾ ਲੱਲੂ ਬੰਦਾ। ਪਹਿਲਾਂ ਉਹਨੂੰ ਸਿਖਾ ਕੇ ਲਿਆਇਆ ਵਾ, ਫਿਰ ਉਹਦੇ ਪਿੱਛੇ ਕੈਮਰਾ ਕੀਤਾ ਵਾ, ਫਿਰ ਉਹਨੂੰ ਕਿਹਾ ਵਾ ਵੀ ਇੱਦਾਂ ਕਰ ਤੇ ਫਿਰ ਉਹ ਕਰਨ ਡਈ ਕੁੜੀ।
ਲੱਗਣ ਡਿਆ, ਸੋਹਣਾ ਲੱਗਣ ਡਿਆ। ਕਹਿੰਦੀ ਲਾ ਕੇ ਫੜਾ ਦੇ ਮੁੰਦਰੀ, ਮੈਂ ਪਾਉਣੀ ਆ। ਆ ਗੁਰਬਾਦਾ, ਆ ਗੁਰਬਾਦਾ ਜੀ।
ਬਸ ਠੀਕ ਆ, ਇਹੋ ਜਿਹੀ ਸਿਖਲਾਈ ਦੇਈ ਜਾਓ ਬੱਚੇ ਨੂੰ ਕਿ ਮਾਰੇ ਤੇ ਗਾੜੀਓਂ ਦੰਦ ਕੱਢੀ ਗਏ।
ਚਲੋ ਚੱਲੀਏ, ਚੱਲੀਏ। ਹੁਣ ਆਪਾਂ ਚੱਲਦੇ ਆਂ। ਸੰਦੀਪ ਨੇ ਫੁੱਲ ਪੈ ਗਿਆ ਪੰਗਾ, ਪੈ ਗਿਆ ਪੰਗਾ, ਖੋਲੋ ਚਾਬੀ ਗੱਡੀ ਦੇ ਅੰਦਰ। ਹਾਂ, ਜਿੱਥੇ ਜਾਣਾ ਮੈਂ ਚਾਬੀ ਮੈਂ ਕੱਢੀ ਨਹੀਂ। ਓਏ, ਡਾਕਟਰ ਕਹਿੰਦੀ ਓਏ ਕਿੱਥੇ ਚੱਲੇ ਆ?
ਹਾਂ, ਬਹੁਤ ਫਨੀ ਗੱਲ ਆ, ਹੱਸੋ ਉੱਚੀ ਉੱਚੀ ਸਾਰੇ, ਬੱਚਾ ਗਲਤ ਬੋਲਣ ਡਿਆ ਕਿਸੇ ਨੂੰ। ਬੱਚੇ ਨੂੰ ਦੱਸਣ ਦੀ ਬਜਾਏ ਕਿ ਇੱਦਾਂ ਨਹੀਂ, ਇਹ ਚੰਗੀ ਤਰ੍ਹਾਂ ਬੋਲੋ, ਤੇ ਉਹ ਹੱਸਦਾ ਅੱਗਿਓਂ।
ਕਰ ਦੋ ਬਾਰੀ ਬੰਦ। ਦਾਦੀ ਕੋਲ ਜਾਣਾ, ਮੰਮਾ ਮੇਰੇ ਨਾਲ ਲੱਗੇ ਆਉਣ ਵਾਲੇ ਮੰਮਾ, ਬਸ ਹੁਣ ਮਗਰ ਨਾ ਜਾਈਂ। ਦੇਖੇ ਪਤਾ ਨਹੀਂ ਰੈਡੀ ਹੋਈ ਕਿ ਨਹੀਂ ਹੋਈ। ਭਾਈ ਸਤਿ ਸ਼੍ਰੀ ਅਕਾਲ ਜੀ। ਵਧੀਆ, ਤੁਸੀਂ ਸੁਣਾਓ? ਹਾਂਜੀ, ਲੈ ਗਜ਼ਬ ਬੇਇੱਜ਼ਤੀ ਹੋਣੀ, ਗਜ਼ਬ ਸੋਹਣੀ।
ਹਾਂ, ਬਸ ਠੀਕ ਆ, ਆਪੇ ਜੋਕ ਮਾਰ ਕੇ ਆਪੇ ਹੱਸ ਪਿਆ ਉਹਦੇ ਤੇ। ਇਹਦੇ ਵਿੱਚ ਹੱਸਣ ਦੀ ਤੇ ਕੋਈ ਗੱਲ ਹੀ ਨਹੀਂ, ਤੂੰ ਤੇ ਉਹਦੀ ਬੇਇੱਜ਼ਤੀ ਕੀਤੀ ਵਿਚਾਰੀ ਦੀ, ਜਾਣ ਬੁੱਝ ਕੇ ਬੇਇੱਜ਼ਤੀ ਕੀਤੀ ਏ ਤੇ ਫਿਰ ਹੱਸਿਆ ਵਾ।
ਆਉਂਦੇ ਨਹੀਂ ਬਾਹਰ। ਮੈਂ ਇਹ ਵਾਲੇ ਪੈਲਸ ਆਪਾਂ ਪਹਿਲਾਂ ਵੀ ਆਏ ਆ ਨਾ। ਉਹ ਕਿਰਨ ਦੀਦੀ ਹੋਣਾਂ ਆਏ। ਚੱਲ ਤੈਨੂੰ ਖਬਰ, ਚੱਲ ਆ ਜਾ, ਆ ਜਾ।
ਦਿੱਲੀ ਵਾਲਿਆਂ ਦੀ ਕੁੜੀ ਦਾ ਵਿਆਹ ਨਹੀਂ ਹੁੰਦਾ?
ਆਹੋ, ਆਹੋ, ਉਦੋਂ ਹੀ। ਹਰਗੁਣ ਨੇ ਲਾ ਲਿਆ ਬੂਟ ਤੇ ਮੰਮੀ ਉਹਨੂੰ।
ਸੰਦੀਪ ਦਾ ਥੋੜ੍ਹਾ ਸਰੀਰ ਭਾਰਾ ਵਾ ਤੇ ਉਤਰਨ ਚੜ੍ਹਨ ਲੱਗਿਆ ਥੋੜ੍ਹਾ ਮੁਸ਼ਕਲ ਆਉਂਦੀ ਹੋਣੀ ਉਹਨੂੰ, ਪਰ ਉਹਨੇ ਕੈਮਰਾ ਉੱਥੇ ਹੀ ਕੀਤਾ ਵਾ ਕਿ ਤੂੰ ਮੇਰੇ ਸਾਹਮਣੇ ਉੱਤਰ, ਕੈਮਰੇ ਦੇ ਵਿੱਚ ਕੈਦ ਹੋ। ਫੇਰ ਉਹਨੇ ਸ਼ਾਇਦ ਬੋਲਿਆ ਹੋਣਾ ਵਾ ਕਿ ਕੈਮਰਾ ਦੂਜੇ ਪਾਸੇ ਖੜ੍ਹ, ਤੇ ਹੁਣ ਵੇ ਇੱਧਰ ਲੈ ਕੇ ਆਇਆ।
ਬੂਟ ਪਾਉਂਦੇ ਨੇ। ਇਹਨੇ ਕੁੜੀ ਨੇ ਅੱਤ ਬੜੀ ਚੁੱਕੀ, ਕੀ ਕਰੀਏ ਹੁਣ? ਅੱਤ ਬਹੁਤ ਚੁੱਕੀ ਲੱਗ ਹਰਗੁਣ। ਲੈ ਮੈਂ ਪਾਵਾਂ ਜਾਂ ਨਹੀਂ ਪੈਂਦੇ? ਲੈ ਪਾਵਾਂ, ਛੱਡ ਦੇ। ਆਹ ਕੁੜੀ ਨੇ ਇਹਨਾਂ ਨੇ ਵਕਤ ਬਹੁਤ ਪਾਇਆ, ਬਹੁਤ ਵਕਤ ਪਾਇਆ, ਉਹ ਤੇਰੀ ਬਣੀ। ਸਰਪੰਚ ਭਾਜੀ ਨਹੀਂ ਆ ਗਿਆ ਥੱਲੇ।
ਵਕਤ ਕੀ ਪਾਇਆ ਵਾ, 5 ਮਿੰਟ ਨੂੰ ਚੁੱਕ ਕੇ ਗੋਦੀ ਤੇ ਉੱਤੇ ਲੈ ਜਾ।
ਮੈਂ ਤੇ ਕੀ ਹੋਣਾ। ਬਰਾਤ ਉਡੀਕ ਲਈ ਮੈਂ। ਬਰਾਤ ਵਾਹਵਾ ਲੇਟ ਆਈ ਤਾਂ ਮੈਂ ਆਖਣਾ ਨਹੀਂ ਬਰਾਤ ਦੇ ਨਾਲ ਹੀ ਪਕੌੜੇ ਖਾਣੇ। ਮੁੜ ਕੇ ਖਿੱਚ ਪਈ, ਮੁੜ ਕੇ ਖਾ ਵੀ ਲਏ, ਮੁੜ ਕੇ ਇਹਨਾਂ ਨੂੰ ਉਡੀਕ ਕੇ ਲੱਗ ਗਿਆ। ਕਹਿੰਦਾ ਚੱਲ ਖਾ ਹੀ ਲੈਣੇ, ਲੱਗਦਾ ਲੇਟ ਹੀ ਆਉਣਾ। ਤੇ ਹੁਣ ਡੈਡੀ ਜੀ ਬਰਾਤ ਨੂੰ ਉਡੀਕ ਕੇ ਰੋਟੀ ਖਾਇਓ।
ਅੱਜ ਆਪਾਂ ਘਰੇ ਤੇ ਹਰਗੁੱਤ ਸੁੱਤੀ ਆ ਤੇ ਕਾਰ 'ਚ ਸੌਂ ਗਈ, ਨੀਂਦ ਬੜੀ ਆਈ, ਬੱਤੀ ਬੰਦ ਆ। ਮੈਂ ਵੀ ਕਦੇ ਕੱਪੜੇ ਚੇਂਜ ਵੀ ਯਾਰ, ਬਹੁਤ ਤਰ੍ਹਾਂ ਲੱਗੀ ਜਾਂਦਾ ਸੀ ਕੰਮ, ਹੁਣ ਚੇਂਜ ਕਰ ਲਿਆ। ਸਾਰੇ ਕਰ ਲਈ ਬਾਪੂ ਨੇ ਮਿੰਟਾਂ ਮਿੰਟੀ ਹੁੰਦੇ ਸਾਰੀ ਹੈ। ਚੈਨ ਚੈਨ ਚ ਸਗੋਂ ਆਏ ਤਾਂ ਕੱਪੜੇ ਬਦਲ ਗਏ ਹਨਾ। ਸਹੀ ਗੱਲ, ਸਹੀ
ਤੇ ਤੁਸੀਂ ਦੋਵੇਂ ਮਾਂ ਪੁੱਤ ਘਰ ਵਾਲੇ ਕੱਪੜਿਆਂ 'ਚ ਹੀ ਚਲ ਜਿਆ ਕਰੋ, ਇੰਨਾ ਚੈਨ ਆਉਂਦਾ ਤੁਹਾਨੂੰ।
ਗੱਲ ਹੈ। ਦੂਸਰੇ ਅੰਦਰ। ਹਾਂ। 1 2 3 4 5। ਮੰਮੀ ਫੋਨ ਦਾ ਕਵਰ ਮੰਗਦੀ, ਆਨਲਾਈਨ ਮੰਗਵਾ ਕੇ ਦਿੱਤਾ ਮੈਨੂੰ।
ਸ਼ਾਬਾਸ਼, ਐਡੀ ਵੱਡੀ ਚੀਜ਼ ਮੰਗਾਤੀ ਮੰਮੀ ਨੂੰ ਆਨਲਾਈਨ, ਉਹ ਵੀ ਦਿਖਾਇਆ ਚੇਚਾ ਵਲੌਗ 'ਚ।
ਆਹੋ ਵੀ ਪਿਛੜਾ ਦੇ ਲੜ ਜਾ।
ਗਾਣੇ ਹੁਣੇ ਜਿਹਾ ਮਗਰੋਂ ਬਣਾਨੀ ਲੱਗੀ।
इसके बाद दोस्तों दूसरा कमर के लिए भी आपको हर किसी का अपना एक तरीका है।
ਪਾਣੀ ਕਰਦੇ, ਪਾਣੀ ਕਰਦੇ। ਪਾਣੀ ਕਰਦੇ। ਪਾਣੀ ਕਰਦੇ ਕਰਦੇ ਆਜ ਮੈਂ ਬੰਦ ਕਰੀ ਫੋਨ।
वही लगा दीजिए इसको।
ਕਰਦੇ, ਪਾਣੀ ਕਰਦੇ।
ਆਹ ਚੀਜ਼ ਮੈਨੂੰ ਬਹੁਤ ਬੁਰੀ ਲੱਗੀ ਹੈ ਕਿ ਜਿਹੜਾ ਬੱਚੇ ਨੂੰ ਇੱਦਾਂ ਹੱਥ ਚਲਾਉਣਾ ਸਿਖਾਉਣ ਡਏ ਆ ਇਹ। ਇੱਕ ਕਮਰੇ 'ਚ ਦੋ ਦੋ ਚੀਜ਼ਾਂ ਲੱਗੀਆਂ, ਇੱਕ ਮੰਮੀ ਨੇ ਫੋਨ ਲਾਇਆ, ਇੱਕ ਟੀਵੀ ਦੀ ਆਵਾਜ਼ ਆਈ ਜਾਂਦੀ ਹੈ।
ਡੈਡੀ ਜਾ ਸੁੱਤੀ ਰਹਿੰਦਾ।
ਚਲੋ ਠੀਕ ਆ ਜੀ, ਮਠਾਰੂ ਕੋਲੋਂ ਆਪਾਂ ਬਹੁਤ ਕੁਝ ਸਿੱਖ ਲਿਆ ਅੱਜ ਦੇ ਵਲੋਗ ਵਿੱਚ। ਹੁਣ ਥੋੜ੍ਹਾ ਸੋਨੂੰ ਕੌਰ ਦਾ ਵੀ ਹਾਲ ਪੁੱਛ ਲਈਏ।
ਦੀਦੀ ਹੋ ਗਏ ਰੈਡੀ ਤੇ ਮੰਮਾ ਸੀ ਬਿਮਾਰ, ਤੇ ਮੰਮਾ ਕਿਸੇ ਕੰਮ ਨਾ ਕਰਿਆ, ਮੈਂ ਖੁਦ ਕਰ ਲੂੰਗਾ। ਚਲੋ ਜੀ। ਹਾਂਜੀ, ਤੇ ਹੁਣ ਆਪਾਂ ਜਾ ਰਹੇ ਹਾਂ ਤੇ ਪਿੰਡ ਤੋਂ ਬਾਹਰ ਹੋ ਗਏ ਸੀਗੇ ਤੇ ਪਾਪਾ ਛੱਡਣ ਚੱਲੇ ਆ।
ਹੋਰ ਤੇ ਗੱਲਾਂ ਦੀਆਂ ਗੱਲਾਂ, ਹੁਣ ਤੱਕ ਸੋਨੂੰ ਦੇ ਵਲੋਗ ਵੇਂਹਦਿਆਂ ਵੇਂਹਦਿਆਂ ਉਹਦੇ ਰਾਹ ਚੇਤੇ ਹੋ ਗਏ ਸਾਨੂੰ ਕਿ ਪਿੰਡ ਨੂੰ ਮੋਟਰਸਾਈਕਲ 'ਤੇ ਕਿੱਦਾਂ ਜਾਈਦਾ ਵਾ, ਬੱਸ 'ਤੇ ਕਿਹੜੇ ਸਟੈਂਡ 'ਤੇ ਜਾਈਦਾ ਵਾ।
ਤੇ ਦੀਦੀ ਪਿੱਛੇ ਬੈਠਾ ਹੋਇਆ, ਦਿਖਾਇਓ। ਤੇ ਆਪਾਂ ਦੀਦੀ ਦੇ ਘਰ ਨੇੜੇ ਪਹੁੰਚ ਗਏ ਆ ਤੇ ਮੈਂ ਥੋੜਾ ਤੁਰ ਕੇ ਆਉਣ ਲੱਗ ਗਈ, ਮੈਂ ਕਿਹਾ ਥੋੜਾ ਬਲੌਗ ਬਣ ਜਾਏਗਾ ਹਨਾ।
ਹਾਂਜੀ, ਸਾਨੂੰ ਪਤਾ ਵਾ ਤੈਨੂੰ ਰਸਤਿਆਂ ਦੇ ਵਲੋਗ ਬਣਾਉਣੇ ਬਹੁਤ ਚੰਗੇ ਲੱਗਦੇ।
ਤੇ ਦੇਖੋ ਫਿਰ ਆਪਾਂ ਅੱਗੇ ਚੱਲੇ ਆ। ਪਹਿਲਾਂ ਤੁਹਾਨੂੰ ਪਤਾ ਹੀ ਆਪਣੀ ਦੀਦੀ ਨੇੜੇ ਆ ਹਨਾ, ਤਾਈ ਦੀ ਕੁੜੀ, ਤੇ ਪਹਿਲਾਂ ਆਪਾਂ ਉਹਨਾਂ ਦੇ ਘਰ ਜਾਵਾਂਗੇ। क्या हुआ?
ਦੀਦੀ ਦੇ ਘਰ ਦੇ ਅੰਦਰ ਸ਼ਾਇਦ ਕੋਈ ਸੀਗਾ, ਉਹਨੇ ਪਹਿਲਾਂ ਹੀ ਇਸ਼ਾਰਾ ਕਰਤਾ ਕਿ ਬੰਦ ਕਰ ਦੇ ਵਲੋਗ।
ਹਾਂਜੀ, ਤੇ ਆਪਾਂ ਫਾਈਨਲੀ ਘਰ ਆ ਗਏ ਸੀਗੇ। ਕੀ ਕਰਦੇ ਤੁਸੀਂ? ਚਾਹ ਪਾਣੀ ਬਣਾ। ਅੱਛਾ, ਕੌਣ ਆ ਗਿਆ? ਦੀਪ। ਲਓ ਜੀ, ਹੁਣ ਆਪਾਂ ਦੀਪ ਦੀ ਵੇਟ ਕਰ ਰਹੇ ਹਾਂ, ਦੀਪ ਵਰਗੇ ਆ ਗਿਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਜੀ?
ਹਾਂਜੀ, ਕਿੰਨੇ ਦਿਨਾਂ ਬਾਅਦ?
ਹੈਪੀ ਹੋਲੀ ਜੀ ਸਾਰਿਆਂ ਨੂੰ।
ਤੁਹਾਨੂੰ
ਸਾਰਿਆਂ ਨੂੰ ਕਾਹਦਾ ਹੈਪੀ ਰੋਜ਼ ਡੇ ਭਰਾਵਾ, ਰੋਜ਼ ਡੇ ਆਪਣੀ ਘਰਵਾਲੀ ਨੂੰ ਕਹਿ। ਹੋਰ ਕੋਈ ਭਾਵੇਂ ਤੁਹਾਨੂੰ ਆਪਣੇ ਇਤਿਹਾਸ ਦਾ ਪਤਾ ਹੋਵੇ ਭਾਵੇਂ ਨਾ, ਰੋਜ਼ ਡੇ ਦਾ ਤੁਹਾਨੂੰ ਬਹੁਤ ਪਤਾ।
ਅਸੀਂ ਕਿੱਦਾਂ ਨੇ? Thank you ਯਾਰ, ਮੇਰੇ ਲਈ ਲੈ ਕੇ ਆਇਓ।
ਇੱਥੇ ਮੈਂ ਵੀ ਇਹੀ ਡਾਇਲੋਗ ਬੋਲਣਾ ਸੀ, ਪਰ ਉਹ ਮੁੰਡੇ ਨੇ ਮੇਰੀ ਮੂੰਹ ਦੀ ਗੱਲ ਖੋਹ ਲਈ।
ਜ਼ਿਆਦਾ ਨਾ ਬੋਲੋ। ਆ ਜਾਓ ਫਿਰ, ਬੈਠੋ ਜੀ। ਜਦੋਂ ਸਸਤਾ ਤਾਂ ਬਣਾਉਂਗੇ। ਚਲੋ ਫਿਰ ਬੈਠੋ, ਕੀ ਖਾਓਗੇ ਜੀ? ਦੀਦੀ ਨੇ ਬਣਾ ਲਈ ਚਾਹ ਤੇ ਮੈਂ ਤਾਂ ਪੀਣ ਲੱਗੀ ਸੀ ਚਾਹ ਤੇ ਦੀਦੀ ਕਿਧਰ ਕੀ ਬਣਾਉਣ ਲੱਗੇ ਤੁਸੀਂ? ਮੈਂ ਕੜੀ ਚੌਲ ਬਣਾ ਲਈ। ਅੱਛਾ।
ਚੰਗਾ ਬਾਈ। ਲੈ ਹਾਂ ਯਾਰ, ਬੁੱਝ ਆ ਜਾ ਮੇਰਾ ਗੱਲ ਕਿਹਦਾ ਸੀ ਵਾਓ ਬੱਚਾ ਵਾਓ।
ਇੱਥੇ ਸੋਨੂੰ ਨੂੰ ਲੱਗਾ ਕਿ ਸ਼ਾਇਦ ਮੇਰੇ ਤਰਲੇ ਮਿੰਨਤਾਂ ਕਰਨ ਆਊਗਾ ਇੱਧਰ ਨੂੰ, ਪਰ ਉਹਨੇ ਬਿਲਕੁਲ ਧਿਆਨ ਨਹੀਂ ਦਿੱਤਾ। ਉਹ ਸੋਨੂੰ ਨਾਲੋਂ ਜ਼ਿਆਦਾ ਤਾਂ ਉਹ ਮੁੰਡੇ ਨਾਲ ਟਾਈਮ ਸਪੈਂਡ ਕਰਦਾ।
ਬੱਚਾ ਵਾਓ। ਹਾਂ ਵੀ ਮਿੱਤਰੋ, ਮੌਸਮ ਦੇਖੋ, ਬਹੁਤ ਹੀ ਘੈਂਟ ਮੌਸਮ ਹੈ ਭਰਾਵਾ, ਇੱਥੇ ਨਾ ਜੜ ਵਿਊ ਚੈੱਕ ਕਰੋ ਮਿੱਤਰੋ, ਵਿਊ ਚੈੱਕ ਕਰੋ। ਠੀਕ ਆ ਬਾਬਾ, ਘੈਂਟ ਕੰਮ।
ਹਾਂਜੀ, ਆਪਾਂ ਵੀਡੀਓ ਸ਼ੂਟ ਕਰ ਲਿਆ ਸੀ ਤੇ ਤੁਹਾਨੂੰ ਦੱਸਾਂ ਸਰਪ੍ਰਾਈਜ਼ ਅੱਜ।
ਚਲੋ ਦੀਦੀ ਦਾ ਸਰਪ੍ਰਾਈਜ਼ ਕਿੱਥੇ ਅੱਜ ਮੈਂ?
ਇਹ ਸਰਪ੍ਰਾਈਜ਼ ਦੇ ਵਿੱਚ ਘਰ ਲੱਗਿਆ ਪਿਆ, ਮੈਂ ਲੈ ਕੇ ਆਉਂਦੀ ਹਾਂ।
ਕਿੱਥੇ ਲੱਗਿਆ?
ਫਰਿੱਜ ਤੇ ਲੱਗਿਆ ਪਿਆ। ਤੇਰੇ ਵਾਸਤੇ ਆਪਾਂ ਥੋੜਾ ਕਰ ਲੈਂਦੇ।
ਹਾਂ ਵੀ ਮਿੱਤਰੋ, ਲਓ ਜੀ, ਮੈਂ ਵੀਡੀਓ ਬਣਾਉਣਾ। ਲਓ ਸਰ, ਰੱਖੋ ਇਹ। ਓ ਯਾਰ।
ਓ ਜੀ, ਲਿਆਂਦਾ ਸੀ ਆਪਾਂ ਕੇਕ।
ਕੇਕ ਦੀ ਸਮੈਲ ਦੇਖੋ।
ਦੱਸ, ਆਹ ਪਤਾ ਨਹੀਂ ਕਿਹੜੀ ਖੁਸ਼ੀ ਵਿੱਚ ਕੇਕ ਲੈ ਆਏ ਅੱਜ ਦੀਦੀ ਦੇ ਘਰੇ।
ਕਿਹੜਾ ਕੇਕ ਆ ਮਤਲਬ? ਹਾਂ ਵੀ ਮਿੱਤਰੋ, ਆਪਾਂ
ਦੀਦੀ ਲਈ ਕੇਕ ਲਿਆਏ ਤੇ ਤੂੰ ਪਹਿਲਾਂ ਪੁੱਠਾ ਹੋ ਜਾ, ਤੇ ਨਾਲੇ ਜੀਜੂ ਵਿਚਾਰੇ ਨੂੰ ਵੀ ਸੱਦ ਲੈਣਾ ਸੀ। ਉਹ ਜੋਬ ਤੇ ਭੇਜਿਆ ਉਹਨੂੰ ਤੇ ਆਪ ਤੁਸੀਂ ਮਗਰੋਂ ਕੇਕ ਕੱਟਣ ਡੇ।
ਅਸੀਂ ਬਾਹਰ ਇੰਨੀਆਂ। ਬਸ ਕਰ ਯਾਰ, ਚੱਲ ਬਸ।
ਕੇਕ ਦੇਖੋ ਕਿੱਡਾ ਘੈਂਟ ਹੈ।
ਹਾਏ ਰੱਬਾ, ਉਹਨੂੰ ਕੱਲੀ ਨੂੰ ਬਿਠਾ ਕੇ ਵਿਚਾਰੀ ਨੂੰ ਹੈਪੀ ਮੈਰਿਡ ਲਾਈਫ ਗਾਉਣ ਡਈ।
ਸਾਈਡ ਤੋਂ।
ਮੂੰਹ ਕੋਲ ਖਾਊਗਾ। ਹੁਣ ਦੀਦੀ ਕੱਟਣ ਲੱਗੇ ਕੇਕ। ਹੋ ਜਾ ਰੈਡੀ ਜਿਹੜੀ ਕੇਕ ਖਾਣ ਵਾਸਤੇ।
Happy married life.
ਮੈਂ ਨਹੀਂ ਮੈਂ।
ਸੋਨੂੰ ਦੀ ਦੀਦੀ ਦਾ ਵੀ ਕੱਖ ਨਹੀਂ ਹਾਲ, ਦੱਸ ਨਵੀਂ ਨਵੀਂ ਮੈਰਿਜ ਹੋਈ ਆ ਤੇ ਉਹ ਦੂਸਰਿਆਂ ਦੇ ਨਾਲ ਆਪਣਾ ਕੇਕ ਕੱਟਣ ਡਈ ਆ। ਦੱਸ ਇਹਦਾ ਹਸਬੈਂਡ ਕੁਛ ਨਹੀਂ ਬੋਲੂਗਾ ਇਹਨੂੰ ਆ ਕੇ? ਚਲੋ ਠੀਕ ਆ ਜੀ, ਇਹਦੇ ਨਾਲ ਅਸੀਂ ਵੀਡੀਓ ਖਤਮ ਕਰਦੇ ਹਾਂ। ਬਾਕੀ thank you ਜਿਨ੍ਹਾਂ ਨੇ।